ਅੱਜ ਅੱਧੀ ਰਾਤ ਹੋ ਗਈ ਯਾਰ, ਬੁੜਾ ਘਰੀ ਨਹੀਂ ਆਇਆ ਯਾਰ। ਚਲ ਮੈਂ ਦੇਖ ਕੇ ਆਉਣਾ।
लेकिन ये साला कर क्या रहा है यहाँ पे?
ਆਹ ਕਿੱਧਰ ਤੁਰਿਆ ਆਉਂਦਾ ਉਹ?
ਪਤਾ ਨਹੀਂ ਕਿੱਧਰ ਭੱਜਿਆ ਜਾਂਦਾ ਬਈ ਯਾਰ।
ਕਿੱਧਰ ਅੱਧੀ ਰਾਤ ਤੁਰਿਆ ਆਉਣਾ?
ਸਾਡਾ ਬੁੜਾ ਨਹੀਂ ਦੇਖਿਆ ਯਾਰ?
ਨਾ ਯਾਰ, ਕੀ ਗੱਲ ਹੋ ਗਈ?
ਯਾਰ ਅੱਧੀ ਰਾਤ ਹੋ ਗਈ, ਮੈਂ ਸੁੱਤਾ ਪਿਆ ਉੱਠਿਆ ਸੀ ਯਾਰ, ਘਰੀ ਨਹੀਂ ਹੈਗਾ ਯਾਰ, ਆਈ ਨਹੀਂ ਅੱਜ।
ਅੱਛਾ ਯਾਰ, ਐਂ ਕਿੱਧਰ ਭੱਗ ਗਿਆ? ਕਿ ਲੜਾਈ ਲੜੂਈ ਹੋ ਗਈ ਸੀ?
ਪਤਾ ਨਹੀਂ ਯਾਰ ਬਈ, ਮੇਰੇ ਨਾਲ ਭਲਵਾਉਣੀ ਬਾਗ ਚੱਲ ਯਾਰ।
ਬਾਗ ਚੱਲਦਾ ਮੈਂ, ਚੱਲ ਮੈਂ ਚੱਲ ਮੈਂ ਆਉਣਾ ਯਾਰ, ਮੈਂ ਭਲਵਾ ਆਵਾਂ ਚੰਗਾ ਇਹਨਾਂ ਨਾਲ। ਚੱਲ ਚੱਲ।
ਚੱਲ ਚੰਗਾ।
ਆਇਆ ਕੰਜਰ ਦੇ ਤਾਂ ਹਨੇਰਾ ਬਹੁਤ ਹੋ ਗਿਆ, ਕੰਜਰ ਦੇ ਘਰੋਂ ਨੀ ਨਿਕਲੀ, ਉਦੋਂ ਦਾ ਮੈਂ ਫੋਨ ਕਰ ਦਿੱਤਾ ਤੈਨੂੰ। ਆਇਆ ਭਗਵਾਨ ਨੇ ਆਹੀ ਰੱਖਦਾ ਜਿੱਥੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਬੜੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਸੁੱਖਾਂ ਤੋਂ। ਆਇਆ ਉਰੇ, ਇੱਧਰ ਮੂੰਹ ਕਰ ਉਰੇ ਬਾਈ ਆਇਆ। ਆਜਾ ਮਨ ਖਾਣਾ ਖੁੱਲਦਾ ਰੱਖਦਾ ਜੇ। ਜੈ ਬਾਬਾ।
ਆ ਜਾ, ਉਹ ਕਿਤੇ ਨਹੀਂ ਦੀਦਾ ਤੇਰਾ ਬੜਾ, ਅੱਧੀ ਰਾਤ ਹੋ ਗਈ ਯਾਰ। ਇੱਧਰ ਦੇਖ ਲੈ, ਖੇਤਾਂ 'ਚ ਲਾਈਟ ਮਾਰ ਕੇ ਕਿਤੇ ਇੱਧਰ ਤਾਂ ਨਹੀਂ ਡਿੱਗਿਆ ਪਿਆ।
ਆ ਜਾ ਇੱਧਰ ਦੇਖ ਲੈਨੇ ਯਾਰ।
ਦੇਖ ਲੈ, ਇੱਧਰ ਦੇਖ ਲੈ।
ਨਾ ਯਾਰ, ਇੱਧਰ ਤਾਂ ਹੈ ਨਹੀਂ ਗਏ।
ਇੱਧਰ ਲਿਆ ਯਾਰ। ਐ ਯਾਰ।
ਕੀ ਕਰੀਏ ਯਾਰ, ਸਾਡੇ ਬੁੜੇ ਨੇ ਤਾਂ ਸਾਨੂੰ ਤਪਾ ਰੱਖਿਆ ਯਾਰ।
ਆ ਜਾ, ਉੱਧਰ ਦੇਖਦੇ ਆ।
ਭੁੱਲ ਚੁੱਕ ਮਾਫ ਕਰੀ ਭਾਈ। ਆ ਭਗਵਾਨ ਨੇ ਖੁੱਲਿਆ ਦਿਲ ਕਰ।
ਇਹ ਕਾਹਦਾ ਜੀ ਢਾਲਾ?
ਇਹ ਭਗਵਾਨ ਨੇ ਆਪਣੇ ਦੋਨਾਂ ਦੇ ਪਿਆਰ ਦਾ ਗਾ। ਲੈ ਸਿਰ ਕਰ ਤੇ ਹਵਾ ਤੇ ਰੋਟ ਦੀ। ਇੱਕ, ਦੋ, ਤਿੰਨ, ਚਾਰ। ਲੈ ਭਗਵਾਨ ਨੇ ਹੱਥ ਲਾਏ ਨੂੰ ਮੱਥਾ ਟੇਕ। ਉਹਦੇ ਧਾਤੇ ਇੱਕ ਇੱਕ ਪੱਤੇ ਤੇ ਧਾਤੇ ਫੁੱਲ ਨੇੜੇ ਹੋਇਆ। ਆ ਲੈ ਧਾਰਾ।
लेकिन ये साला कर क्या रहा है यहाँ पे?
ਮੱਥਾ ਟੇਕ ਦੇ ਭਗਵਾਨ ਨੇ। ਬਾਬਾ ਸੁੱਖ ਰੱਖੀ। ਇੱਕ ਗੱਲ ਹੋਰ ਸੁਣ ਲੈ ਮੇਰੀ ਕੰਨ ਖੋਲ ਕੇ, ਨਾਲ ਤੈਨੂੰ ਮੈਂ ਦੱਸਾਂ, ਬੱਚਾ ਮੁੜ ਕੇ ਨਾ ਝੱਕ, ਇਹ ਪਿਆਰ ਵਾਲੀ ਚੀਜ਼ ਆ, ਕੰਜਰ ਦੀ ਧੱਕਾ ਬਹੁਤ ਕਰਦੀ ਆ ਇਹ।
ਠੀਕ ਹੈ ਜੀ।
ਚੱਲ ਹੁਣ ਬਾਬੇ ਦੇ ਨਾਂ ਦਾ ਇੱਕ ਨਾਰਾ ਲਾ ਦੇ, ਬੋਲ ਬਾਬੇ ਭਮੱਕੜ ਦਾਸ ਦੀ।
ਜੈ ਬਾਬੇ ਭਮੱਕੜ ਦਾਸ ਦੀ।
ਚੱਲ ਫਿਰ ਚੱਲੀਏ। ਜਿਹੜੀ ਗੱਲ ਸਮਝਾਈ ਆ ਉਹੀ ਗੱਲ ਨਾ ਕਰਦੀ, ਕਦੇ ਪਿੱਛੇ ਮੁੜ ਕੇ ਝਾਕ ਲੈ। ਚੱਲ।
ਚੱਲ ਚੱਲੀਏ ਭਗਵਾਨ ਨੇ। ਆ ਕੰਜਰ ਦੇ ਚਾਦਰੇ ਨੂੰ ਕਾਹਦੀ ਖੱਚ ਪਾਉਣ ਲੱਗ ਗਈ? ਮੈਨੂੰ ਤਾਂ ਲੱਗਦਾ ਭੂਤ ਆ ਗਿਆ। ਕੰਜਰ ਦੀ ਮੈਨੂੰ ਛੱਡ ਕੇ ਕਿੱਧਰ ਭੱਜ ਗਈ? ਕੰਜਰ ਦੀ ਭੂਤ ਨੇ ਫੜ ਲਿਆ ਮੈਨੂੰ। ਉਹ ਆ ਜਾ ਹੁਣ, ਉਹ ਆ ਜਾ ਕੰਜਰ ਦੀ।
ਇਹ ਕੀ ਹੋ ਗਿਆ? ਕੁਛ ਨਹੀਂ ਹੋਇਆ, ਮਰ ਜਾਣਾ, ਤੇਰਾ ਚਾਦਰਾ ਤਾਂ ਮੋੜੀਆਂ ਚ ਫਸਿਆ ਪਿਆ ਹੈਗਾ।
ਅੱਛਾ ਕੰਜਰ ਦੀ, ਮੈਂ ਤਾਂ ਆਖਿਆ ਕਿਤੇ ਭੂਤ ਨੇ ਫੜ ਲਿਆ। ਕੰਜਰ ਦੀ, ਕੰਜਰ ਦੇ ਤੂੰ ਤਾਂ ਮੇਰੀ ਸਾਰੀ ਨਹੀਂ ਲੈਤੀ, ਭੱਜ ਗਈ। ਕੰਜਰ ਦੇ ਖਾਂਦਾ ਸੀ ਰਸਤੇ ਨੂੰ ਭੂਤ। ਕੰਜਰ ਦੀ ਪੈਰ ਦੱਬਲਾ, ਖੜਕਾ ਨਾ ਕਰ, ਅੱਧੀ ਰਾਤ ਹੋ ਰਹੀ ਹੈ, ਕਿਤੇ ਕੋਈ ਖੜੂਆ। ਆ ਜਾ, ਆ ਜਾ, ਆ ਜਾ ਕੰਜਰ ਦੀ।
ਉਹ ਬੜਾ ਤੁਰਿਆ ਆਉਂਦਾ ਹੋਵੇ, ਮੈਨੂੰ ਲੱਗਦਾ ਤੁਹਾਡੇ ਬੁੜੇ ਵਰਗੇ ਨਾਲ ਤੀਵੀਂ ਲਈ ਫਿਰਦਾ ਹੋਵੇ।
ਤੁਸੀਂ ਕਿੱਧਰ ਸ਼ੇਰਾ ਰਾਤ ਨੂੰ?
ਤੈਨੂੰ ਭਾਲਦੇ ਫਿਰਦੇ ਆ, ਕਿੱਧਰ ਗਈ ਨਾਲ ਤੀਵੀਂ ਲਈ ਫਿਰਦਾ?
ਆੜੋ ਛੇੜਾ, ਮੈਂ ਤਾਂ ਢਾਣਾ ਨਾ ਕੇ ਆਇਆਗਾ।
ਆ ਪਤੀ ਆ ਸਾਨੂੰ ਤੇਰੇ ਢਾਲੇ ਲਾਉਣ ਦਾ, ਕਿੱਡੀ ਇੱਜ਼ਤ ਆ ਤੇਰੀ ਪਿੰਡ 'ਚ।
ਆੜੋ ਛੇੜਾ ਨਾਲ ਮੇਰਾ ਮੁੰਡਾ ਕਿੱਧਰ ਕੱਟ ਆਦੀ ਬੇਇੱਜ਼ਤੀ ਹੋਈ।
ਰਾਤ ਦੀ ਬੇਇੱਜ਼ਤੀ, ਮੈਂ ਤੈਨੂੰ ਅੱਧੀ ਰਾਤ ਹੋ ਗਈ, ਮੈਂ ਤੈਨੂੰ ਭਾਲਦਾ ਫਿਰਦਾ ਗਾ।
ਉਹ ਕੰਜਰ ਦੇ ਢਾਣਾ ਲਾ ਕੇ ਆਇਆ ਸੀ ਅੱਧੀ ਰਾਤ ਨੂੰ।
ਅਸੀਂ ਤੇ ਢੋਲਾ ਤੇਰਾ।
ਲੈ ਬੱਸ ਛੱਡ ਦੇ, ਮਰ ਜੂ ਇਹ ਬੁੜਾ ਬੰਦਾ ਗਾ, ਚੱਲ ਇਹਦਾ ਕਰਨੀ ਛੱਟ ਪਰਾਂ ਹੁਣ,
ਨਹੀਂ ਯਾਰ, ਇਹਨੇ ਸ਼ਰਮ ਨਾ ਰੱਖੀ ਆ ਯਾਰ। ਘਰੇ ਅਸੀਂ ਕਦੋਂ ਦੇ ਟਿੱਕੀ ਜਾਂਦੇ, ਇਹ ਗੰਦ ਬਿੱਲ ਕਰਦਾ ਫਿਰਦਾ ਇੱਥੇ।
ਛੱਡ ਖੜਾ।
ਵੀਰੇ, ਇਹਨਾਂ ਟੀਮਾਂ ਦਾ ਕੋਈ ਭਰੋਸਾ ਨਹੀਂ ਕਰਨਾ ਚਾਹੀਦਾ। ਟੀਮਾਂ ਬਦਕਾਰ ਹੀ ਹੁੰਦੀਆਂ। ਦੇਖ ਲੈ, ਕੱਲੇ ਨੂੰ ਛੱਡ ਕੇ ਭੱਜ ਗਈ। ਤੇ ਟੀਮਾਂ ਦਾ ਕੋਈ ਭਰੋਸਾ ਨਹੀਂ ਹੁੰਦਾ, ਕਿਹੜੇ ਵੇਲੇ ਕੰਨ ਕੋਠੇ ਚੜਾ ਕੇ ਪੌੜੀ ਖਿੱਚ ਦੇਣ ਕੰਜਰ ਦੀਆਂ।